Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਸੀਐਮ bhagwant mann ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਅਕਾਲੀ ਦਲ ਚੋਂ ਕੱਢੇ ਜਾਣ ਤੇ ਕੱਸਿਆ ਤੰਜ, ਨਾਲ ਹੀ ਬਾਦਲ ਪਰਿਵਾਰ ਨੂੰ ਸੁਣਾਈਆਂ ਖਰੀਆਂ ਖਰੀਆਂ। ਪ੍ਰਿਯੰਕਾ ਗਾਂਧੀ ਨੇ ਪੰਜਾਬੀਆਂ ਲਈ ਕੀਤੇ ਵੱਡੇ ਐਲਾਨ, ਨਾਲ ਹੀ ਬੀਜੇਪੀ ਤੇ ਸਾਧੇ ਨਿਸ਼ਾਨੇ। ਅਮਿਤ ਸ਼ਾਹ ਨੇ ਮੁੱਖ ਮੰਤਰੀ bhagwant mann ਤੇ ਕੀਤਾ ਵੱਡਾ ਹਮਲਾ, ਕਹੀਆਂ ਵੱਡੀਆਂ ਗੱਲਾਂ। ਆਦੇਸ਼ ਪ੍ਰਤਾਪ ਕੈਰੋਂ ਨੂੰ ਪਾਰਟੀ ਚੋਂ ਕੱਢਣ ਤੇ ਅਕਾਲੀ ਦਲ 'ਚ ਛਿੜਿਆ ਕਲੇਸ਼, ਵਿਰਸਾ ਸਿੰਘ ਵਲਟੋਹਾ ਨੇ ਕੀਤੀ ਤਾਰੀਫ, ਢੀਂਡਸਾ ਨੇ ਜਤਾਇਆ ਇਤਰਾਜ਼। ਪੰਜਾਬ 'ਚ ਇਸ ਦਿਨ ਰਹੇਗੀ ਸਰਕਾਰੀ ਛੁੱਟੀ, ਪੰਜਾਬ ਸਰਕਾਰ ਨੇ ਲਿਆ ਵੱਡਾ ਫੈਸਲਾ। ਲੋਕਾਂ ਨੂੰ ਗਰਮੀ ਤੋਂ ਮਿਲੇਗੀ ਰਾਹਤ, ਪੰਜਾਬ 'ਚ ਇਸ ਤਰੀਕ ਤੋਂ ਸ਼ੁਰੂ ਹੋਵੇਗੀ ਮਾਨਸੂਨ ਦੀ ਬਾਰਿਸ਼। ਪੰਜਾਬ ਦੇ ਮੁੱਖ ਮੰਤਰੀ bhagwant mann ਖਡੂਰ ਸਾਹਿਬ ਲੋਕ ਸਭਾ ਹਲਕੇ ਵਿੱਚ ਆਪ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਲਈ ਚੋਣ ਪ੍ਰਚਾਰ ਕਰਨ ਪਹੁੰਚੇ। ਇਸ ਮੌਕੇ ਉਹਨਾਂ ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਅਕਾਲੀ ਦਲ ਚੋਂ ਕੱਢੇ ਜਾਣ ਤੇ ਤੰਜ ਕੱਸਿਆ ਹੈ। ਸੀਐਮ bhagwant mann ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਅਕਾਲੀ ਦਲ ਚੋਂ ਕੱਢੇ ਜਾਣ ਤੇ ਚੁਟਕੀ ਲੈਂਦਿਆਂ ਕਿੱਕਲੀ ਦੀ ਨਵੀਂ ਪੰਕਤੀ ਸੁਣਾਈ ਹੈ। ਉਹਨਾਂ ਨੇ ਕਿਹਾ ਕਿ ਹੈਗੇ ਅਸੀਂ ਰੱਜੇ ਪੁੱਜੇ, ਪਰ ਲੋਕ ਕਹਿੰਦੇ ਭੁੱਖੜ ਵੇ, ਕੱਲ੍ਹ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਇਸ ਦੇ ਨਾਲ ਹੀ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਅਤੇ ਅਕਾਲੀ ਦਲ ਤੇ ਵੱਡਾ ਹਮਲਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਨੇ ਪੰਜਾਬ ਤੇ ਇਸ ਦੇ ਲੋਕਾਂ ਨੂੰ ਲੁੱਟਿਆ ਹੈ ਅਤੇ ਮਹਿਲ ਅਤੇ ਹੋਟਲ ਬਣਾਏ ਹਨ, ਪਰ ਹੁਣ ਉਹ ਆਮ ਲੋਕਾਂ ਨੂੰ ਮਲੰਗ ਕਹਿ ਰਹੇ ਹਨ। ਸੀਐਮ ਮਾਨ ਨੇ ਕਿਹਾ ਕਿ ਹੁਣ ਇਹ ਮਲੰਗ ਇਹਨਾਂ ਲੀਡਰਾਂ ਨੂੰ ਸਬਕ ਸਿਖਾਉਣਗੇ ਅਤੇ ਇਹ ਸਭ ਬੁਰੀ ਤਰ੍ਹਾਂ ਹਾਰ ਜਾਣਗੇ। ਸੀਐਮ ਮਾਨ ਨੇ ਕਿਹਾ ਕਿ ਉਹ ਰਜਵਾੜੇ ਬਣ ਗਏ ਹਨ, ਕਿਉਂਕਿ ਉਹਨਾਂ ਨੇ ਨਹਿਰਾਂ ਦਾ ਪਾਣੀ ਆਪਣੇ ਖੇਤਾਂ ਵੱਲ ਮੋੜ ਲਿਆ ਹੈ, ਜਦੋਂ ਕਿ ਪੰਜਾਬੀਆਂ ਨੂੰ ਪਾਣੀ ਦੀ ਹਰ ਬੂੰਦ ਲਈ ਸੰਘਰਸ਼ ਕਰਨਾ ਪੈਂਦਾ ਹੈ। ਹਰਸਿਮਰਤ ਬਾਦਲ ਤੇ ਤੰਜ ਕੱਸਦਿਆਂ ਉਹਨਾਂ ਨੇ ਕਿਹਾ ਕਿ ਉਹ ਆਪਣੇ ਪੋਸਟਰਾਂ 'ਤੇ ਤੁਹਾਡਾ ਉਮੀਦਵਾਰ ਲਿਖਦੀ ਸੀ, ਹੁਣ ਉਸ ਦੀ ਥਾਂ ਤੁਹਾਡੀ ਨਿਮਾਣੀ ਸੇਵਾਦਾਰ ਲਿਖਦੀ ਹੈ। ਉਹਨਾਂ ਨੇ ਕਿਹਾ ਕਿ ਇਹ ਕਿਹੋ ਜਿਹੇ ਸੇਵਾਦਾਰ ਹਨ ਜੋ ਗੁਰਬਾਣੀ ਅਤੇ ਪੰਥ ਦੀ ਬੇਅਦਬੀ ਕਰਦੇ ਹਨ। ਸੀਐਮ ਮਾਨ ਨੇ ਕਿਹਾ ਕਿ ਸੁਖਬੀਰ ਬਾਦਲ ਕਹਿ ਰਹੇ ਹਨ ਕਿ ਇਹ ਉਹਨਾਂ ਦੀ ਆਖਰੀ ਚੋਣ ਹੈ, ਜੇਕਰ ਉਹ ਫਿਰ ਬੁਰੀ ਤਰ੍ਹਾਂ ਹਾਰ ਗਏ ਤਾਂ ਉਹ ਰਿਟਾਇਰ ਹੋ ਕੇ ਕੁਝ ਹੋਰ ਕਰਨਗੇ। ਸੀਐਮ ਮਾਨ ਨੇ ਲੋਕਾਂ ਨੂੰ ਸੁਖਬੀਰ ਬਾਦਲ ਦੀ ਸੇਵਾ ਮੁਕਤੀ ਨੂੰ ਹਕੀਕਤ ਬਣਾਉਣ ਦੀ ਅਪੀਲ ਕੀਤੀ ਹੈ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਿਆਸੀ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਜ਼ੋਰਾਂ ਤੇ ਕੀਤਾ ਜਾ ਰਿਹਾ ਹੈ। ਇਸੇ ਤਹਿਤ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਪੰਜਾਬ ਦੌਰੇ ਤੇ ਹਨ। ਪ੍ਰਿਯੰਕਾ ਗਾਂਧੀ ਵੱਲੋਂ ਫਤਿਹਗੜ੍ਹ ਸਾਹਿਬ ਵਿੱਚ ਇੱਕ ਵੱਡੀ ਰੈਲੀ ਨੂੰ ਸੰਬੋਧਨ ਕੀਤਾ ਗਿਆ। ਰੈਲੀ ਦੌਰਾਨ ਉਹਨਾਂ ਨੇ ਪੰਜਾਬ ਦੇ ਲੋਕਾਂ ਲਈ ਵੱਡੇ ਐਲਾਨ ਕੀਤੇ ਹਨ। ਉਹਨਾਂ ਨੇ ਔਰਤਾਂ ਨੂੰ ਵੱਡੀ ਗਰੰਟੀ ਦਿੰਦੇ ਹੋਏ ਕਿਹਾ ਕਿ ਹਰ ਗਰੀਬ ਪਰਿਵਾਰ ਦੀ ਸਭ ਤੋਂ ਵੱਡੀ ਮਹਿਲਾ ਦੇ ਖਾਤੇ ਵਿੱਚ ਸਾਲਾਨਾ 1 ਲੱਖ ਰੁਪਏ, ਹਰ ਮਹੀਨੇ ਵਿੱਚ 8500 ਰੁਪਏ ਖਾਤੇ ਵਿੱਚ ਪਾਏ ਜਾਣਗੇ। 50% ਹਰ ਸਰਕਾਰੀ ਰੁਜ਼ਗਾਰ ਔਰਤਾਂ ਨੂੰ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਕਿਸਾਨਾਂ ਨੂੰ ਗਰੰਟੀ ਦਿੰਦੇ ਹੋਏ ਕਿਹਾ ਕਿ ਜੇਕਰ ਉਹਨਾਂ ਦੀ ਸਰਕਾਰ ਆਈ ਤਾਂ ਐਮਐਸਪੀ ਦਾ ਕਾਨੂੰਨ ਲਿਆਂਦਾ ਜਾਵੇਗਾ। ਖੇਤਾਂ ਵਿੱਚ ਹੋਣ ਵਾਲੇ ਨੁਕਸਾਨ ਦਾ ਇੱਕ ਮਹੀਨੇ ਦੇ ਅੰਦਰ ਭੁਗਤਾਨ ਕੀਤਾ ਜਾਵੇਗਾ, ਇਸ ਲਈ ਵੀ ਵੱਖਰਾ ਕਾਨੂੰਨ ਬਣਾਇਆ ਜਾਵੇਗਾ। ਇਸ ਦੇ ਨਾਲ ਹੀ ਮਜ਼ਦੂਰਾਂ ਲਈ ਗਰੰਟੀ ਦਿੰਦੇ ਹੋਏ ਪ੍ਰਿਯੰਕਾ ਗਾਂਧੀ ਨੇ ਕਿਹਾ ਕਿ ਮਜ਼ਦੂਰਾਂ ਨੂੰ 400 ਰੁਪਏ ਤੋਂ ਘੱਟ ਦਿਹਾੜੀ ਨਹੀਂ ਦਿੱਤੀ ਜਾਵੇਗੀ, ਉਸ ਦੇ ਲਈ ਕਾਨੂੰਨ ਲੈ ਕੇ ਆਵਾਂਗੇ। ਇਸ ਦੇ ਨਾਲ ਹੀ ਪੇਂਡੂ ਮਨਰੇਗਾ ਨੂੰ ਮਜ਼ਬੂਤ ਬਣਾਇਆ ਜਾਵੇਗਾ। ਸ਼ਹਿਰਾਂ ਵਿੱਚ ਵੀ 100 ਦਿਨ ਦਾ ਰੁਜ਼ਗਾਰ ਮਨਰੇਗਾ ਲਈ ਲਿਆਂਦਾ ਜਾਵੇਗਾ।
ਖੇਤੀ ਦੇ ਸਾਰੇ ਸਮਾਨਾਂ ਤੋਂ GST ਹਟਾਉਣ ਦਾ ਐਲਾਨ ਕੀਤਾ ਹੈ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਐਲਾਨ ਕੀਤਾ ਕਿ ਹਰ ਪਰਿਵਾਰ ਲਈ 25 ਲੱਖ ਦਾ ਸਿਹਤ ਬੀਮਾ ਲਾਗੂ ਕੀਤਾ ਜਾਵੇਗਾ, ਜਿਸ ਨਾਲ ਲੋਕ ਮੁਫਤ ਇਲਾਜ ਕਰਵਾ ਸਕਣਗੇ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪੰਜਾਬ ਦੇ ਲੁਧਿਆਣਾ ਵਿੱਚ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੇ ਹੱਕ ਵਿੱਚ ਚੋਣ ਰੈਲੀ ਨੂੰ ਸੰਬੋਧਨ ਕੀਤਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਮੇਰੇ ਗੁਰੂ ਦੇਵ ਮੈਨੂੰ ਪੜ੍ਹਾਉਂਦੇ ਹੋਏ ਪੰਜਾਬ ਬਾਰੇ ਦੋ ਗੱਲਾਂ ਕਹਿੰਦੇ ਸਨ, ਇੱਕ ਪੰਜਾਬ ਨਾ ਹੋਇਆ ਤਾਂ ਦੇਸ਼ ਸੁਰੱਖਿਅਤ ਨਹੀਂ ਰਹੇਗਾ, ਦੂਜਾ ਕਹਿੰਦੇ ਸਨ ਕਿ ਪੰਜਾਬ ਨਾ ਹੋਵੇ ਤਾਂ ਦੇਸ਼ ਦਾ ਢਿੱਡ ਨਹੀਂ ਭਰ ਸਕਦਾ। ਇਹ ਦੋਵੇਂ ਕੰਮ ਪੰਜਾਬ ਹੀ ਕਰ ਸਕਦਾ ਹੈ। ਇਸ ਮੌਕੇ ਉਹਨਾਂ ਨੇ ਅਰਵਿੰਦ ਕੇਜਰੀਵਾਲ ਦੇ ਨਾਲ ਨਾਲ ਮੁੱਖ ਮੰਤਰੀ bhagwant mann ਤੇ ਵੀ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਜੇਕਰ ਕੇਜਰੀਵਾਲ ਨੇ ਗੁਜਰਾਤ ਜਾਣਾ ਹੁੰਦਾ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨਾਲ ਪਾਇਲਟ ਬਣ ਕੇ ਜਾਂਦੇ ਹਨ। ਜੇਕਰ ਤੁਸੀਂ ਬੰਗਾਲ ਜਾਣਾ ਚਾਹੁੰਦੇ ਹੋ ਤਾਂ ਮਾਨ ਸਾਹਿਬ ਤੁਹਾਡੇ ਨਾਲ ਪਾਇਲਟ ਬਣ ਕੇ ਜਾਂਦੇ ਹਨ। ਮੈਨੂੰ ਸਮਝ ਨਹੀਂ ਆਇਆ ਕਿ ਮਾਨ ਸਾਹਿਬ ਕੇਜਰੀਵਾਲ ਦਾ ਪਾਇਲਟ ਹੈ ਜਾਂ ਮੁੱਖ ਮੰਤਰੀ, ਪਰ ਜਦੋਂ ਕੇਜਰੀਵਾਲ ਜੇਲ੍ਹ ਗਿਆ ਤਾਂ ਮਾਨ ਸਾਹਿਬ ਨੇ ਇਕੱਲੇ ਹੀ ਉਹਨਾਂ ਨੂੰ ਜੇਲ੍ਹ ਜਾਣ ਦਿੱਤਾ, ਮਾਨ ਖੁਦ ਨਾਲ ਨਹੀਂ ਗਏ। ਇਸ ਦੇ ਨਾਲ ਹੀ ਅਮਿਤ ਸ਼ਾਹ ਨੇ ਕਿਹਾ ਕਿ ਪੂਰਾ ਪੰਜਾਬ ਭ੍ਰਿਸ਼ਟਾਚਾਰ ਵਿੱਚ ਘਿਰਿਆ ਹੋਇਆ ਹੈ। ਅਰਵਿੰਦ ਕੇਜਰੀਵਾਲ ਨੂੰ ਕੇਸ ਲੜਨ ਲਈ ਫੀਸਾਂ ਦੀ ਲੋੜ ਹੁੰਦੀ ਹੈ, ਇਸੇ ਲਈ ਉਹਨਾਂ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਦਾ ATM ਬਣਾ ਕੇ ਰੱਖਿਆ ਹੋਇਆ ਹੈ। ਜੇਕਰ ਉਹਨਾਂ ਨੇ ਕੋਈ ਚੋਣ ਲੜਨੀ ਹੁੰਦੀ ਹੈ ਤਾਂ ਤੁਸੀਂ ਕ੍ਰੈਡਿਟ ਕਾਰਡ ਪਾ ਕੇ ਇਸ ATM ਵਿੱਚ ਪੈਸੇ ਦਿੱਲੀ ਲੈ ਜਾਂਦੇ ਹਨ। ਲੋਕ ਸਭਾ ਚੋਣਾਂ ਤੋਂ ਕੁਝ ਦਿਨਾਂ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਿਲ ਹੋਣ ਦੇ ਦੋਸ਼ 'ਚ ਤੁਰੰਤ ਪ੍ਰਭਾਵ ਨਾਲ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਬੀਤੇ ਦਿਨੀਂ ਕੱਢ ਦਿੱਤਾ ਗਿਆ ਸੀ ਅਤੇ ਜਿਸ ਤੋਂ ਬਾਅਦ ਅਕਾਲੀ ਦਲ ਵਿੱਚ ਲਗਾਤਾਰ ਕਲੇਸ਼ ਵਧਦਾ ਜਾ ਰਿਹਾ ਹੈ। ਇੱਕ ਪਾਸੇ ਜਿੱਥੇ ਵਿਰਸਾ ਸਿੰਘ ਵਲਟੋਹਾ ਵੱਲੋਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਚੋਂ ਕੱਢਣ ਤੇ ਸੁਖਬੀਰ ਸਿੰਘ ਬਾਦਲ ਦੀ ਤਾਰੀਫ ਕੀਤੀ ਗਈ ਹੈ, ਉੱਥੇ ਹੀ ਸੁਖਦੇਵ ਸਿੰਘ ਢੀਂਡਸਾ ਨੇ ਇਸ ਤੇ ਇਤਰਾਜ਼ ਜਤਾਇਆ ਹੈ। ਵਿਰਸਾ ਸਿੰਘ ਵਲਟੋਹਾ ਨੇ ਪੋਸਟ ਕਰਦਿਆਂ ਲਿਖਿਆ ਹੈ ਕਿ ਸਰਦਾਰਾ, ਅੱਜ ਦਿਲ ਜਿੱਤ ਲਿਆ, ਮੇਰੀ ਜਾਨ ਵੀ ਹਾਜ਼ਰ ਹੈ ਤੇਰੇ ਲਈ, ਤੇਰੇ ਇਸ ਵੱਡੇ ਫੈਸਲੇ ਕਰਕੇ ਮੈਂ ਅੱਜ ਹੀ ਚੋਣ ਜਿੱਤ ਗਿਆ ਹਾਂ, ਧੰਨਵਾਦ ਪ੍ਰਧਾਨ ਜੀ। ਇਸ ਦੇ ਨਾਲ ਹੀ ਸੁਖਦੇਵ ਸਿੰਘ ਢੀਂਡਸਾ ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨਾਲ ਆਪਣੀ ਫੋਟੋ ਸ਼ੇਅਰ ਕਰਦਿਆਂ ਪੋਸਟ ਪਾਈ ਹੈ। ਉਹਨਾਂ ਨੇ ਆਪਣੀ ਪੋਸਟ ਵਿੱਚ ਲਿਖਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਵਿੱਚ ਕੱਢਣ ਦਾ ਫੈਸਲਾ ਬਹੁਤ ਹੀ ਮੰਦਭਾਗਾ ਹੈ। ਇਸ ਫੈਸਲੇ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹਾਂ ਅਤੇ ਅਜਿਹਾ ਫੈਸਲਾ ਪਾਰਟੀ ਦੇ ਹਿੱਤ ਵਿੱਚ ਨਹੀਂ ਹੈ। ਚੋਣਾਂ ਦੇ ਦਿਨਾਂ ਦੌਰਾਨ ਪਾਰਟੀ ਦੇ ਪ੍ਰਧਾਨ ਨੂੰ ਅਜਿਹੇ ਫੈਸਲੇ ਲੈਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਲੋਕ ਸਭਾ ਚੋਣਾਂ ਦੇ ਚੱਲਦਿਆਂ 1 ਜੂਨ ਨੂੰ ਪੂਰੇ ਪੰਜਾਬ 'ਚ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਇਸ ਦੌਰਾਨ ਸਰਕਾਰੀ, ਗੈਰ ਸਰਕਾਰੀ ਦਫ਼ਤਰ, ਬੈਂਕ, ਸੰਸਥਾਵਾਂ, ਫੈਕਟਰੀਆਂ ਤੇ ਦੁਕਾਨਾਂ ਵਿੱਚ ਛੁੱਟੀ ਰਹੇਗੀ। ਇਸ ਦੇ ਨਾਲ ਹੀ ਚੋਣ ਕਮਿਸ਼ਨ ਵੱਲੋਂ ਸ਼ਰਾਬ ਦੇ ਠੇਕੇ ਬੰਦ ਰੱਖਣ ਦਾ ਹੁਕਮ ਜਾਰੀ ਕੀਤਾ ਗਿਆ ਹੈ। ਚੋਣ ਕਮਿਸ਼ਨ ਵੱਲੋਂ ਜਾਰੀ ਹੁਕਮ ਵਿੱਚ ਕਿਹਾ ਗਿਆ ਹੈ ਕਿ ਪੰਜਾਬ ਸੂਬੇ ਵਿੱਚ ਲੋਕ ਸਭਾ ਚੋਣਾਂ ਵਿੱਚ ਲੋਕ VOTING ਕਰ ਸਕਣ। ਇਸ ਦੇ ਚੱਲਦਿਆਂ ਇਹ ਫੈਸਲਾ ਲਿਆ ਗਿਆ ਹੈ। ਇਸ ਵਾਰ ਚੋਣ ਕਮਿਸ਼ਨ ਨੇ VOTING ਦਾ ਮਕਸਦ 70 ਪਾਰ ਰੱਖਿਆ ਹੈ। ਇਸ ਦੇ ਲਈ ਚੋਣ ਕਮਿਸ਼ਨ ਵੱਲੋਂ ਕਈ ਕਦਮ ਚੁੱਕੇ ਜਾ ਰਹੇ ਹਨ। ਸ਼ਰਾਬ ਦੇ ਠੇਕੇ VOTING ਤੋਂ ਪਹਿਲਾਂ ਹੀ 30 ਮਈ ਦੀ ਸ਼ਾਮ 6 ਵਜੇ ਤੋਂ 1 ਜੂਨ 2014 ਦੀ ਸ਼ਾਮ 6 ਵਜੇ ਅਤੇ 4 ਜੂਨ ਪੂਰਾ ਦਿਨ ਗਿਣਤੀ ਵਾਲੇ ਦਿਨ ਬੰਦ ਰਹਿਣਗੇ। ਇਹ ਫੈਸਲਾ ਵੀ ਕਮਿਸ਼ਨ ਵੱਲੋਂ ਲਿਆ ਗਿਆ ਹੈ। ਇਸ ਦੌਰਾਨ ਹੋਟਲਾਂ, ਰੈਸਟੋਰੈਂਟਾਂ ਅਤੇ ਪੱਬਾਂ ਵਿੱਚ ਵੀ ਸ਼ਰਾਬ ਪਰੋਸੀ ਨਹੀਂ ਜਾਵੇਗੀ ਅਤੇ ਸ਼ਰਾਬ ਨੂੰ ਸਟੋਰ ਕਰਨ ਤੇ ਵੀ ਰੋਕ ਲਗਾਈ ਜਾਵੇਗੀ। ਬਿਨਾਂ ਲਾਇਸੈਂਸ ਵਾਲੇ ਸ਼ਰਾਬ ਦੇ ਸਟੋਰ ਕਰਨ ਤੇ ਪਾਬੰਦੀ ਨੂੰ ਸਖਤੀ ਨਾਲ ਲਾਗੂ ਕੀਤਾ ਜਾਵੇਗਾ। ਦੇਸ਼ ਦੇ ਕਈ ਹਿੱਸਿਆਂ ਵਿੱਚ ਪੈ ਰਹੀ ਅੱਤ ਦੀ ਗਰਮੀ ਨੇ ਲੋਕਾਂ ਦੇ ਵੱਟ ਕੱਢ ਦਿੱਤੇ ਹਨ। ਜੇਕਰ ਇੱਥੇ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਤਾਪਮਾਨ 47 ਡਿਗਰੀ ਦੇ ਕਰੀਬ ਪਹੁੰਚ ਗਿਆ ਹੈ। ਭਾਰਤੀ ਮੌਸਮ ਵਿਭਾਗ ਵੱਲੋਂ ਪੰਜਾਬ, ਹਰਿਆਣਾ ਤੇ ਦਿੱਲੀ ਵਿੱਚ ਅੱਜ ਤੱਕ ਅੱਤ ਦੀ ਗਰਮੀ ਜਾਰੀ ਰਹਿਣ ਦੀ ਭਵਿੱਖਬਾਣੀ ਕੀਤੀ ਗਈ ਸੀ ਅਤੇ ਹੁਣ ਕੁਝ ਰਾਹਤ ਮਿਲਣ ਦੀ ਉਮੀਦ ਹੈ। ਮੀਡੀਆ ਰਿਪੋਰਟਾਂ ਅਨੁਸਾਰ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਮਾਨਸੂਨ 3 ਤੋਂ 8 ਜੂਨ ਤੱਕ ਅਤੇ 9 ਤੋਂ 16 ਜੂਨ ਦਰਮਿਆਨ ਮਹਾਰਾਸ਼ਟਰ ਪਹੁੰਚ ਸਕਦਾ ਹੈ। ਇਸ ਦੇ ਨਾਲ ਹੀ ਦਿੱਲੀ ਵਿੱਚ 27 ਜੂਨ ਤੋਂ ਗਰਮੀ ਤੋਂ ਰਾਹਤ ਮਿਲਣ ਦੀ ਉਮੀਦ ਹੈ। ਮੌਸਮ ਵਿਭਾਗ ਮੁਤਾਬਿਕ ਪੰਜਾਬ ਵਿੱਚ ਮਾਨਸੂਨ 22 ਤੋਂ 25 ਜੂਨ ਵਿੱਚ ਦਾਖਲ ਹੋ ਸਕਦਾ ਹੈ। ਮੌਸਮ ਵਿਭਾਗ ਦੀ ਜਾਣਕਾਰੀ ਮੁਤਾਬਿਕ 20 ਤੋਂ 25 ਜੂਨ ਤੱਕ ਮਾਨਸੂਨ ਪੰਜਾਬ ਵਿੱਚ ਕਵਰ ਕਰ ਲਵੇਗਾ ਤੇ ਉਮੀਦ ਕੀਤੀ ਜਾ ਰਹੀ ਹੈ ਕਿ 2 ਜੁਲਾਈ ਤੱਕ ਪੂਰਾ ਦੇਸ਼ ਕਵਰ ਹੋ ਜਾਵੇਗਾ।
ਹੁਣ ਤੁਸੀਂ ਦੇਖੋ, ਬਠਿੰਡੇ ਦੇ ਵਿੱਚ ਪੋਸਟਰ ਲੱਗੇ ਹੋਏ ਨੇ। ਪਹਿਲਾਂ ਲਿਖਦੀ ਹੁੰਦੀ ਸੀ ਤੁਹਾਡੀ ਉਮੀਦਵਾਰ ਨੰਨੀ ਸ਼ਾਂ ਹਰਸਿਮਰਤ ਕੌਰ। ਹੁਣ ਕੀ ਪੋਸਟਰ ਲੱਗੇ ਹੋਏ ਨੇ? ਤੁਹਾਡੀ ਨਿਮਾਣੀ ਸੇਵਾਦਾਰ। ਆਹਾ, ਮੈਂ ਕਿਹਾ ਬੜੇ ਵੱਡੇ ਸੇਵਾਦਾਰ ਨਿਕਲੇ ਆ ਬਈ। ਹੈ ਗੁਰਬਾਣੀ ਗਲੀਆਂ 'ਚ ਰੋਲਤੀ। ਕਾਹਦੀ ਸੇਵਾ ਕੀਤੀ ਤੁਸੀਂ? ਪੰਥ ਦੀ ਗੱਲ ਕਰਕੇ ਪੰਥ ਨੂੰ ਤੁਸੀਂ ਗਲੀਆਂ 'ਚ ਰੋਲਤਾ, ਰੂੜੀਆਂ 'ਚ ਰੋਲਤਾ। ਤੁਸੀਂ ਕਾਹਦੇ ਸੇਵਾਦਾਰ ਹੋ? ਸੇਵਾਦਾਰ ਨਿਮਾਣੀ ਨਾਲੇ। ਜਦੋਂ bhagwant mann ਨੇ ਭੇਜਤਾ ਕੱਸੀਆਂ ਸੂਇਆਂ 'ਚ ਪਾਣੀ, ਉਦੋਂ ਬਾਅਦ ਆਪਣੇ ਆਪ ਨੂੰ ਲਿਖਣ ਲੱਗੀ ਨਿਮਾਣੀ ਨਿਮਾਣੀ। ਇਹਨਾਂ ਤੇ ਤਰਸ ਤੁਰਸ ਨਾ ਕਰਿਓ, ਕਿਤੇ ਤਰਸ ਕਰ ਲਓ ਵੀ ਚੱਲ ਨਿਮਾਣੀ ਕਿਹਾ। ਨਾ ਨਾ, ਇਹਨਾਂ ਨੇ ਆਪਣੀਆਂ ਤਿੰਨ ਪੀੜ੍ਹੀਆਂ ਖਾ ਲੀਆਂ। ਇੱਕ ਮੈਂ ਗੱਲ ਦੱਸਣ ਲੱਗਿਆ, ਅੰਦਰਲੀ ਗੱਲ ਹੈ, ਅੱਗੇ ਨਾ ਕਰ ਦਿਓ ਗੱਲ। ਹਾਂ, ਕਈ ਵਾਰ ਤੁਸੀਂ ਅੱਗੇ ਗੱਲ ਕਰ ਦਿੰਦੇ ਹੋ, ਫਿਰ ਐਵੇਂ ਗੱਲ ਵੱਧ ਜਾਂਦੀ ਹੈ। ਫਿਰ ਕਈ ਅਫਸਰ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਦੇ ਨਾਲ ਵੀ ਲੱਗੇ ਹੋਏ ਨੇ ਪੰਜਾਬ ਦੇ, ਕਿਉਂਕਿ ਉਹਨਾਂ ਦਾ ਪ੍ਰੋਟੋਕਾਲ ਹੈ। ਉਹਨਾਂ ਅਫਸਰਾਂ ਚੋਂ ਮੈਨੂੰ ਮੇਰੇ ਫੈਨ ਨੇ, ਉਹ ਮੈਨੂੰ ਦੱਸਦੇ ਰਹਿੰਦੇ ਆ। ਮੈਂ ਕਿਹਾ ਕਿਵੇਂ ਹੈ, ਕੀ ਹਾਲਤ ਹੈ ਇੱਧਰ, ਬਠਿੰਡਾ ਸੀਟ ਲੜ ਰਹੇ ਨੇ ਤੇ ਹਾਲਤ ਕੀ ਹੈ? ਉਹ ਕਹਿੰਦਾ ਜੀ ਮੇਰਾ ਨਾਂ ਤਾਂ ਨਾ, ਮੈਂ ਨਾਂ ਨਹੀਂ ਲੈਂਦਾ ਤੇਰਾ, ਮੈਂ ਦੱਸ ਦੇ ਬਸ। ਉਹ ਕਹਿੰਦਾ ਜੀ ਰੋ ਕੇ ਸੌਂਦੇ ਐ, ਉੱਠ ਕੇ ਰੋਂਦੇ ਐ, ਵੀ ਆਹ ਕੀ ਪੰਗਾ ਪੈ ਗਿਆ। ਕਹਿੰਦਾ ਉੱਤੋਂ ਤੁਸੀਂ ਕਿੱਕਲੀ ਪਾਤੀ, ਉਹਦੇ ਨਾਲ ਹੋਰ ਹੋ ਗਿਆ। ਇਹ ਰਿਟਾਇਰ ਹੋਣ ਲੱਗੇ ਨੇ ਹੁਣ। ਮੈਨੂੰ ਇੱਕ ਅੰਦਰਲੀ ਹੋਰ ਦੱਸ ਦੇਣਾ ਤੁਹਾਨੂੰ, ਸੁਖਬੀਰ ਬਾਦਲ ਨੇ ਕਿਹਾ, ਕਹਿੰਦਾ ਵੀ ਆਹੀ ਇਲੈਕਸ਼ਨ ਦੇਖਦੇ ਆ, ਜੇ ਤਾਂ ਲੋਕਾਂ ਨੇ ਵੋਟਾਂ ਪਾਤੀਆਂ ਠੀਕ ਹੈ, ਨਹੀਂ ਉਹਦਾ ਕੋਈ ਹੋਰ ਕੰਮ ਕਰੀਏ। ਮੇਰੇ ਵੀਰ ਬਣ ਕੇ ਇਹਨੂੰ ਤਾਂ ਰਿਟਾਇਰ ਕਰੋ, ਇਹਦੀ ਰਿਟਾਇਰਮੈਂਟ ਤਾਂ ਆਪਣੇ ਹੱਥ 'ਚ ਹੈ। ਹੈਂ, ਰੋਜ਼ ਮੀਆਂ ਬੀਵੀ ਗਲਤ ਪੰਜਾਬੀ ਬੋਲਦੇ ਆ, ਉਹ ਪਤਾ ਨਹੀਂ ਕੀ ਕਹੀ ਜਾਂਦੀ ਹੁੰਦੀ ਆ ਹਰਸਿਮਰਤ ਕੌਰ, ਪਹਿਲੇ ਇਹ ਚੋਨਾ ਤੇ ਫਿਰ ਚੋਨਾ। ਮੈਂ ਕਿਹਾ ਝੋਨਾ ਕਹਿੰਦੀ ਏ ਜਾਂ ਚੋਨਾ ਕਹਿੰਦੀ ਏ? ਪੰਜਾਬੀ ਤਾਂ ਪੜ੍ਹੀ ਨਹੀਂ ਕਦੇ। ਇਹ bhagwant mann ਛੁਰਾ ਗੋਪਦਾ, ਇਹ ਭਰਮ ਫੈਲਾਉਂਦਾ। ਉਹ ਪੰਜਾਬੀ ਸਿੱਖ ਲੈ ਪਹਿਲਾਂ, ਮੈਂ ਕਿਹਾ ਬੀਬਾ ਬਾਅਦ ਚ ਗੱਲ ਕਰੇ ਸਾਡੇ ਨਾਲ।
ਯਾਰ ਇਹ ਕਿਕਲੀ 2 ਜਾਰੀ ਕੀਤੀ ਹੈ ਲਗਾਤਾਰ, ਪਿਛਲੇ ਇਲੈਕਸ਼ਨ ਵਿੱਚ ਕੀਤੀ ਸੀ, ਇਸ ਫਿਰ ਕੀਤੀ।
ਉਹ ਤੁਹਾਡੇ ਵਰਗਿਆਂ ਦਾ ਧਿਆਨ ਭਟਕਾਉਣ ਲਈ ਆ। ਕਿੱਕਲੀ ਮੈਂ ਨਾ ਕਹਿੰਦਾ ਤੀਜੀ ਦਾਰੀ ਕਰ ਦਿਓ।
ਤੀਜੀ ਵੀ ਕਰਦੀ ਹੈ ਜੀ ਅੱਜ, ਕਹਿੰਦੇ ਭਾਈ ਤੇ ਭਣੋਈਏ ਨੇ ਫੱਟੀ ਖੋਲ੍ਹੀ ਹੈ ਅਕਾਲੀ ਦਲ ਦੀ। ਤੀਜੀ ਵੀ ਜਾਰੀ ਕਰਤੀ, ਤੀਜੀ ਵੀ ਜਾਰੀ ਕਰਤੀ, ਕਹਿੰਦੇ ਭਾਈ ਤੇ ਭਣੋਈਏ ਨੇ ਫੱਟੀ ਖੋਲ੍ਹੀ ਅਕਾਲੀ ਦਲ ਦੀ।
ਹਾਂਜੀ, ਆਹੋ ਚੌਥੀ ਵੀ ਕਰਦੇ। ਉਹਨੂੰ ਕਹ ਪਹਿਲਾਂ ਆਪਦੀ ਸੀਰਤ ਕੌਰ ਨੇ ਜੋ ਤੇਰੀ ਬੇਟੀ ਨੇ ਤੇਰੇ ਬਾਰੇ ਕਿਹਾ ਉਹਦਾ ਜਵਾਬ ਦੇ ਦੇਵੇ। ਜਿਹੜਾ ਬਾਪ ਆਪਦੀ ਬੇਟੀ ਦਾ ਨਹੀਂ ਹੋ ਸਕਿਆ, ਉਹ ਮੈਂ ਕਹਿੰਦਾ 20 ਕਿੱਕਲੀਆਂ ਸੁਣਾ ਦੇਵੇ। ਉਹ ਤੋਂ ਕਿੱਡਾ ਕਰੈਕਟਰਲੈਸ ਬੰਦਾ ਹੈ ਕਿ ਉਹਦਾ ਟੱਬਰ ਦੇ ਜੀ ਦੱਸੀ ਜਾਂਦੇ। ਸਾਹਿਬ ਸਾਹਿਬ ਜਿਹੜਾ ਇਸ ਦਸਤਾਰ ਦਾ ਸਤਿਕਾਰ ਨਾ ਕਰੇ, ਮੈਂ ਉਹਨੂੰ ਬੰਦਿਆਂ ਚੋਂ ਨਹੀਂ ਗਿਣਦਾ। ਇਹ ਮੇਰੇ ਮਾਲਕ ਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ੀ ਹੋਈ ਦਸਤਾਰ ਹੈ। ਤੇ ਤੂੰ ਪਾਣੀ ਦੀ ਬੋਤਲ ਇੱਕ ਨਿਆਣੇ ਨੂੰ ਵੀ ਕਹਿ ਦਿਓ ਕਿ ਜੂਠਾ ਪਾਣੀ ਆਪਦੇ ਸਿਰ 'ਚ ਪਾ ਦੇਵੇ, ਗਰਮੀ ਸਾਨੂੰ ਨਹੀਂ ਲੱਗਦੀ ਸਰ ਜੀ, ਤੁਹਾਨੂੰ ਨਹੀਂ ਲੱਗਦੀ? ਤੁਸੀਂ ਕਰੋਗੇ ਉਹ ਗੁਸਤਾਖੀ? ਕਦੇ ਨਹੀਂ ਕਰੋਗੇ, ਕਿਉਂਕਿ ਇਹ ਮਾਲਕ ਦੀ ਬਖਸ਼ੇ ਹੋਏ ਕਕਾਰ ਨੇ। ਇਹ ਜਿਹਾ ਨਿਕੰਮਾ, ਨੀਚ, ਕਰੈਕਟਰਲੈਸ ਬੰਦਾ ਕੀ ਕਵੇ ਕੀ ਨਾ ਕਵੇ, I don't even waste my time on it. ਔਰ ਤੂੰ ਸਾਡਾ ਫਿਕਰ ਕਰਨ ਦੀ ਜਗ੍ਹਾ ਜਿਹੜੇ ਸ਼ਰਾਬ ਘੁਟਾਲੇ 'ਚ ਔਰ ਸ਼ਰਾਬ ਮਾਫੀਆ ਤੇ ਰੇਤ ਮਾਫੀਆ ਤੇ ਸਰਕਾਰ ਚੱਲ ਰਹੀ ਹੈ, ਭਾਜਪਾ ਦੇ ਰਹਿਮੋ ਕਰਮ ਤੇ ਚੱਲ ਰਹੀ ਹੈ, ਭਾਜਪਾ ਦੇ ਟੌਟੀਕਰਨ ਕਰਕੇ ਚੱਲ ਰਹੀ ਹੈ, ਉਹ ਕੀ ਕਹਿੰਦੇ ਕੀ ਨਹੀਂ ਕਹਿੰਦੇ ਇਹਦਾ ਅਸਰ ਕੋਈ ਨਹੀਂ। ਇਹ ਭਗਵੰਤ ਨੂੰ ਨਾ, ਇਹ ਜੁਗਨੂ ਨੂੰ ਬਾਹਲਾ ਸੀਰੀਅਸਲੀ ਨਾ ਲਿਆ ਕਰੋ। ਇਹ ਢਾਈ, ਉਹਨੂੰ ਕਹੋ ਤੈਨੂੰ 2.5 ਸਾਲ ਹੋ ਗਏ ਮੁੱਖ ਮੰਤਰੀ ਬਣਿਆ ਨੂੰ, ਹੁਣੇ ਚੇਤੇ ਆਇਆ। ਉੱਥੇ ਇਹ ਵੀ ਕਰਦਾ ਸੀ, ਮਿੰਨਤਾਂ ਵੀ ਕਰਦਾ ਸੀ ਮਜੀਠੇ ਆ ਕੇ ਕਿ ਪੱਤੇ ਵੀ ਰੰਗ ਬਦਲ ਜਾਂਦੇ, ਤੁਸੀਂ ਵੀ ਬਦਲੋ। ਮਿੰਨਤ ਕਰਦਾ ਸੀ ਔਰ ਕਿਹਦੇ ਅੱਗੇ? ਪੰਜਾਬ ਪੁਲਿਸ ਵਾਲੀ ਖਲੋਤੀ ਸੀ। ਮਜੀਠਾ ਤਾਂ ਨਿਕਲ ਕੇ ਨਹੀਂ ਆਇਆ, ਮਜੀਠੇ ਵਾਲਿਆਂ ਨੇ ਤਾਂ ਬੰਦ ਕਰਤੀਆਂ ਆਪਣੀਆਂ ਦੁਕਾਨਾਂ। ਜਿੰਨਾ ਕੱਲ ਉਹਨੇ ਆ ਕੇ ਮਜੀਠੇ ਸ਼ਹਿਰ ਦਾ ਨੁਕਸਾਨ ਕੀਤਾ, ਮੈਂ ਤੁਹਾਨੂੰ ਕੱਲ ਸ਼ਹਿਰ ਵਾਲਿਆਂ ਦੀ ਗੱਲ ਦੱਸ ਰਿਹਾ। ਪਹਿਲਾਂ ਤਾਂ ਮੈਂ ਮਜੀਠੇ ਨਿਵਾਸੀਆਂ ਦਾ ਧੰਨਵਾਦ ਕਰਦਾ, ਉਹ ਵੈਸੇ ਹੀ ਨਹੀਂ ਇਹ ਜੇ ਸ਼ਰਾਬੀ ਦੇ ਮੂੰਹ ਲੱਗਦੇ, ਤਦੇ ਸਾਨੂੰ ਵਾਰ-ਵਾਰ ਜਿਤਾਉਂਦੇ। ਉਹਨਾਂ ਨੂੰ ਪਤਾ ਕਿ ਇਹ ਖੋਖਲੇ ਬੰਦੇ ਆ, ਜਿਹੜਾ ਆਪਦੀ ਘਰ ਦੀ ਦਾ ਨਹੀਂ ਹੋਇਆ, ਆਪਦੀ ਬੇਟੀ ਦਾ ਨਹੀਂ ਹੋਇਆ, ਆਪਦੀ ਮਾਂ ਦਾ ਨਹੀਂ ਹੋਇਆ, ਗੁਰੂ ਘਰ 'ਚ ਸ਼ਰਾਬ ਪੀ ਕੇ ਜਾ ਸਕਦਾ, ਉਹ ਕੀ ਕਹਿ ਰਿਹਾ ਕੀ ਨਹੀਂ ਕਹਿ ਰਿਹਾ। ਮਜੀਠੀਆ ਇੱਧਰੋਂ ਸੁੱਟਦਾ ਤੇ ਇੱਧਰੋਂ ਕੱਢ ਦਿੰਦਾ। ਲਓ ਤੁਹਾਡੇ ਆਹ ਤੁਹਾਡੀ ਵੀ ਵਧੀਆ ਮੁੱਛਾਂ, ਮੈਂ ਵੀ ਮੁੱਛਾਂ ਨੂੰ ਵੱਟ ਦੇ ਕੇ ਚੱਲਾਂ, ਜੇ ਹੈ ਜ਼ੋਰ ਤੇ ਦੇ ਕੇ ਦਿਖਾਵੇ ਮੇਰੇ ਤੇ ਪਰਚਾ, ਠਾ ਠਾ ਵੱਜੂ ਮੈਂ ਤਾਂ।
ਮਜੀਠੀਆ ਮਜੀਠੀਆ ਜੀ ਕੀ
ਮੈਨੂੰ ਨਹੀਂ ਇਹਦਿਆਂ ਦੀ ਚੜੀ ਲੱਥੀ। ਇਹ ਭਗਵੰਤ ਦੇ ਡਰਾਵੇ ਉਹ ਰਾਜੇ ਵੜਿੰਗ ਨੂੰ ਦਿਓ, ਇਹ ਹੋਰ ਨੂੰ ਦਿਓ, ਕਮਜ਼ੋਰ ਦਿਲਾਂ ਨੂੰ, ਮਜੀਠੀਏ ਨੂੰ ਇਹਨਾਂ ਦੀ ਕੋਈ ਚੜੀ ਲੱਥੀ ਨਹੀਂ।
ਅਕਾਲੀ ਦਲ ਤੇ
ਔਰ ਕੱਲ ਮਿੰਨਤਾਂ ਕੱਢ ਕੇ ਗਿਆ ਮਜੀਠੇ ਕਿ ਭਾਈ ਪੇੜ ਤੇ ਰੰਗ ਪੱਤੇ ਝੜ ਜਾਂਦੇ ਆ, ਰੰਗ ਬਦਲ ਜਾਂਦੇ, ਤੁਸੀਂ ਵੀ ਕਿਰਪਾ ਕਰ ਦਿਓ। ਕਿਉਂ ਮਿੰਨਤ ਕਰਨੀ ਪਈ? ਕਿਉਂਕਿ ਲੋਕਾਂ ਨੇ ਤਾਂ ਰਿਜੈਕਟ ਕਰਤਾ। ਕੱਲ ਤੁਸੀਂ ਹੈਰਾਨ ਹੋਵੋਗੇ, ਪਤਲਾ ਜਿਹਾ ਬਾਜ਼ਾਰ ਹੈ ਜੀ, ਸਵੇਰੇ ਇਹਨਾਂ ਨੇ ਸਾਰਿਆਂ ਦਾ ਕਾਰੋਬਾਰ ਮਾਰਿਆ। ਪਹਿਲਾਂ ਆ ਕੇ ਤਾਂ ਬੰਬ ਸਕੁਆਡ 4 ਵਾਰੀ ਚੈੱਕ ਕਰਕੇ ਗਿਆ, ਫਿਰ ਉਹ ਜਿਹੜੀ ਗੱਡੀ ਤੇ ਚੜ੍ਹਦਾ ਉਹ ਗੱਡੀ ਮਸਾਂ ਹੀ ਨਿਕਲਦੀ ਹੈ, ਲੋਕਾਂ ਦਾ ਸਾਰਾ ਸਮਾਨ ਚੁਕਾਤਾ। ਕੋਈ ਉੱਥੇ ਵਿਚਾਰੇ ਕੋਈ ਸਾਡੇ ਬਾਜ਼ਾਰ 'ਚ ਨਾ ਫੋਰਚੂਨਰ ਤੇ ਨਹੀਂ ਲੋਕ ਆਉਂਦੇ, ਕੋਈ ਸਾਈਕਲ ਤੇ ਆਉਂਦਾ, ਕੋਈ ਸਕੂਟਰ ਤੇ ਆਉਂਦਾ, ਉਹਨੂੰ ਸਾਰਿਆਂ ਨੂੰ ਕਿਹਾ ਚਲੋ ਬਾਹਰ ਇੱਥੋਂ ਸਭ, ਅੱਜ bhagwant mann ਨੇ ਆਉਣਾ। ਸਵੇਰ ਦੀ ਉਹਨੂੰ ਉਡੀਕ ਸ਼ੁਰੂ ਹੋਈ, 9 ਵਜੇ ਤੋਂ ਪੁਲਿਸ ਨੇ ਬੈਰੀਕੇਡਿੰਗ ਕਰਤੀ, ਨਾ ਕੋਈ ਦੁਕਾਨਦਾਰ ਤੇ ਕੋਈ ਸੌਦਾ ਲੈਣ ਜਾਣ ਦਿੱਤਾ ਨਾ ਕੁਛ। ਜਿੰਨਾ ਇੱਕ ਦਿਨ ਆਇਆ ਮਜੀਠੇ ਨੂੰ ਦੇ ਕੇ ਕੱਖ ਨਹੀਂ ਗਿਆ, ਲੋਕਾਂ ਦੀ ਦਿਹਾੜੀ ਮਾਰ ਕੇ ਗਿਆ, ਕਾਰੋਬਾਰ ਦਾ ਮਾਰ ਕੇ ਗਿਆ, ਜੋ ਉਹਦੀ ਪਾਲਿਸੀ ਆ ਪੰਜਾਬ ਨੂੰ। ਅੱਜ ਇੰਡਸਟਰੀਅਲਿਸਟ ਪੰਜਾਬ ਦਾ ਭੱਜ ਭੱਜ ਦੂਜੇ ਸੂਬਿਆਂ ਨੂੰ ਜਾ ਰਿਹਾ, because ਇਹ ਭਗਵੰਤ ਦੀ ਸੋਚ ਹੈ। ਮੈਂ ਇੱਥੇ ਇੰਡਸਟਰੀਅਲਿਸਟ ਨੂੰ ਪੁੱਛਦਾ, ਉਹ ਠੀਕ ਹੈ ਉਹ ਰਿਕਾਰਡ ਤੇ ਨਹੀਂ ਆਉਣਾ ਚਾਹੁੰਦੇ। ਮੈਂ ਕਿਹਾ ਤੁਸੀਂ ਗਏ ਸੀ ਮੀਟਿੰਗ ਵਿਦ ਸੀਐਮ, ਕੀ ਹੋਇਆ? ਕਹਿੰਦਾ ਜੀ ਪਹਿਲਾਂ ਤਾਂ ਸਾਨੂੰ ਇੱਕ ਅਫਸਰ ਆ ਕੇ ਡੀਸੀ ਲਿਖ ਕੇ ਦੇ ਜਾਂਦਾ ਕਿ ਜੇ ਉੱਥੇ ਕੁਝ ਬੋਲੇ ਨਾ ਤੇ ਫਿਰ ਦੇਖਿਓ। ਪਹਿਲਾਂ ਕਹਿੰਦਾ ਸਾਨੂੰ ਡਰਾਉਂਦੇ ਆ, ਹੁਣ ਕਹਿੰਦਾ ਅਸੀਂ ਘਸੁੰਨ ਨੇੜੇ ਕੀ ਰੱਬ ਨੇੜੇ ਕੀ ਘਸੁੰਨ ਨੇੜੇ, ਜੇ ਬੋਲਾਂਗੇ ਤਾਂ ਇਹਨੇ ਮਗਰੋਂ ਨਹੀਂ ਸਾਨੂੰ ਢਾਹ ਲੈਣਾ। ਫਿਰ ਕਹਿੰਦਾ, ਮੈਂ ਕਿਹਾ ਕੀ ਪਾਲਿਸੀ ਬਣੀ? ਕਹਿੰਦਾ ਪਾਲਿਸੀ ਕੀ ਬਣਨੀ ਸੀ, ਚੁਟਕਲੇ ਸੁਣੇ ਤੇ ਲਾਫਟਰ ਵਿਦ ਭਗਵੰਤ ਤੇ ਘਰ ਵਾਪਸ। ਕਹਿੰਦਾ ਕਾਰੋਬਾਰ ਤਾਂ ਉੱਥੇ ਦਾ ਉੱਥੇ ਹੀ ਡਿੱਗਦਾ ਤੁਰਿਆ ਜਾ ਰਿਹਾ। ਸੋ ਉਹ ਬੰਦਾ ਕੀ ਕਹਿੰਦਾ ਕੀ ਨਹੀਂ ਕਹਿੰਦਾ।
ਅੱਜ ਸਾਰੀਆਂ ਪਾਰਟੀਆਂ ਦੇ ਪ੍ਰਧਾਨ, ਨੈਸ਼ਨਲ ਪਾਰਟੀਆਂ ਦੇ ਪੰਜਾਬ 'ਚ ਹੈ, ਮੈਂ ਉਹਨਾਂ ਨੂੰ ਪੁੱਛਣਾ ਚਾਹਣਾ, ਤੁਸੀਂ ਪੰਜਾਬ ਦੀ ਵੋਟਾਂ ਮੰਗਣ ਵਾਸਤੇ ਤੋਂ ਆਏ ਹੋ, ਪਰ ਤੁਸੀਂ ਤੁਹਾਡੀਆਂ ਪਾਰਟੀਆਂ ਨੇ ਪੰਜਾਬ ਦਾ ਪਾਣੀ ਖੋਹਿਆ, ਰਾਸਤਾ ਨਹੀਂ ਦਿੱਤਾ, ਕੀ ਮੁੜੋਗੇ ਵੋਟਾਂ? ਸਾਡਾ ਕੈਪੀਟਲ ਤੁਸੀਂ ਨਹੀਂ ਦਿੱਤਾ ਸਾਨੂੰ, ਕੀ ਫਿਰ ਉਹਦਾ ਕੀ ਇਰਾਦਾ, ਤੁਹਾਡਾ ਕੀ ਜਵਾਬ ਇਹਦਾ? ਤੁਹਾਡੇ ਸਾਡੇ ਨਾਲ ਇੰਨੇ ਧੱਕੇ ਹੋਏ, ਬੰਦੀ ਸਿੱਖਾਂ ਨੂੰ ਨਹੀਂ ਛੱਡ ਰਹੇ, ਦੂਜੀਆਂ ਪਾਰਟੀ ਜਿਹੜੇ ਕੈਦੀ ਉਹਨਾਂ ਨੂੰ ਤਾਂ ਛੱਡਤਾ, ਬੰਦੀ ਸਿੱਖਾਂ ਨੂੰ ਨਹੀਂ ਛੱਡ ਰਹੇ। ਸੋ ਜਿਹੜੇ ਸਵਾਲ ਹੈ ਆ, ਜਿਹੜੇ ਲੋਕ ਨੈਸ਼ਨਲ ਪਾਰਟੀਆਂ ਇੱਥੇ ਕੱਲਾ ਜਿੱਤਣ ਆਉਂਦੀਆਂ, ਦਿਲ ਜਿੱਤਣ ਨਹੀਂ ਆਉਂਦੀਆਂ, ਐਮਪੀ ਬਣਾਉਣ ਆਉਂਦੀਆਂ, ਪਰ ਪੰਜਾਬੀਆਂ ਦਾ ਦਿਲ ਜਿੱਤਣ ਨਹੀਂ। ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਗਰੀਬ ਕਿਸਾਨ ਮਜ਼ਦੂਰ ਵਪਾਰੀ ਦੀ ਜਥੇਬੰਦੀ ਹੈ। ਅਕਾਲੀ ਦਲ ਤਗੜਾ ਹੈ ਤੇ ਆਪਾਂ ਸਾਰੇ ਤਕੜੇ ਆ। ਆ ਦਿੱਲੀ ਵਾਲੀਆਂ ਪਾਰਟੀਆਂ ਤੋਂ ਬਚੋ।
ਕਮਿਊਨਲ ਡਿਵੀਜ਼ਨ ਹੋ ਰਹੀ ਹੈ, ਕਮਿਊਨਲ ਡਿਵੀਜ਼ਨ ਹੋ ਰਹੀ ਹੈ।
ਆ ਸਾਰੇ ਹੀ ਝਾੜੂ ਵਾਲੇ ਵੇਚੀ ਜਾਂਦੇ ਆ। ਝਾੜੂ ਵਾਲੇ ਨੇ ਘਰ ਘਰ ਨਸ਼ਾ ਪਹੁੰਚਾਤਾ, ਇਹਨਾਂ ਦੇ ਐਮਐਲਏ ਮਹੀਨਾ ਲੈਣ ਲੱਗ ਗਏ ਆ। ਤੋ ਇਸ ਕਰਕੇ ਕਿਉਂਕਿ ਉਹਨੂੰ ਪਤਾ ਅਸੀਂ ਅੱਗੇ ਤੋਂ ਇਲੈਕਸ਼ਨ ਦਾ ਜਿੱਤਣਾ ਨਹੀਂ ਆ, ਤਾਂ ਹੀ ਉਹਨਾਂ ਨੇ ਸਾਰਾ ਕੰਮ।
ਧਰਮ ਦੇ ਨਾਂ ਤੇ ਰਾਜਨੀਤੀ ਕੀਤੀ ਜਾ ਰਹੀ ਹੈ।
ਦੇਖੋ, ਦੇਸ਼ ਸਾਰੇ ਧਰਮਾਂ ਦਾ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੇ ਲੀਡਰਸ਼ਿਪ ਨੂੰ ਬਾਦਲ ਸਾਹਿਬ ਤੋਂ ਸਿੱਖਣਾ ਚਾਹੀਦਾ ਹੈ, ਜਿਹੜੇ ਰਾਜ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਸੀ।